ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਮੈਂ ਵੀ ਚੜ੍ਹਦੀ ਕਲਾ ਵਿੱਚ ਹਾਂ। ਤੇ ਅੱਜ ਦਾ ਵਲੌਗ ਸਟਾਰਟ ਕਰ ਰਹੀ ਹਾਂ ਮੈਂ ਬਹੁਤ ਹੀ ਲੇਟ, ਕਿਉਂਕਿ ਮੇਰਾ ਕੰਮ ਅੱਜ ਥੋੜ੍ਹੀ ਲੇਟ ਹੋਇਆ ਹੈ ਫਿਨਿਸ਼। ਤੇ ਫਿਲਹਾਲ ਅਜੇ ਵੀ ਮੇਰੇ ਇਹ ਕੱਪੜੇ ਰਹਿ ਗਏ ਨੇ ਰੱਖਣ ਵਾਸਤੇ। ਹੁਣ ਮੈਂ ਕੱਪੜੇ ਟਿਕਾ ਕੇ ਉਹਦੇ ਬਾਅਦ ਮੈਂ ਤੁਹਾਨੂੰ ਦੱਸਾਂਗੀ ਅੱਜ ਦੀ ਮੇਰੀ ਰੂਟੀਨ ਕੀ ਹੈ। ਰੂਟੀਨ ਵੈਸੇ ਕੁਛ ਨਹੀਂ ਹੁੰਦੀ, ਰੋਟੀ ਬਣਾਉਣੀ, ਕੱਪੜੇ ਧੋਣੇ, ਸਫਾਈਆਂ ਕਰਨੀਆਂ, ਵੀਡੀਓਜ਼ ਬਣਾਉਣੀ, ਵਲੌਗ ਬਣਾਉਣਾ, ਬਸ ਇਹੀ ਰੂਟੀਨ ਹੁੰਦੀ ਹੈ। ਗੁਰਦੁਆਰੇ ਜਾਣਾ, ਪਾਰਕ ਜਾਣਾ। ਪਰ ਫਿਲਹਾਲ ਮੈਂ ਕੁਛ ਦਿਨ ਤੋਂ ਪਾਰਕ ਨਹੀਂ ਜਾ ਰਹੀ, ਕਿਉਂਕਿ ਜੋ ਸਾਡੇ ਵੱਡੇ ਦੀਦੀ ਨੇ, ਉਹਨਾਂ ਦੀ ਤਬੀਅਤ ਖਰਾਬ ਹੋ ਗਈ ਸੀ ਤੇ ਉਹਨਾਂ ਨੂੰ ਹਸਪੀਟਲ ਐਡਮਿਟ ਕੀਤਾ ਹੋਇਆ ਹੈ। ਔਰ ਉਹਦੇ 'ਚ ਵੀ ਮਤਲਬ ਉਹਨਾਂ ਨੂੰ ਪ੍ਰੋਬਲਮ ਇਹ ਹੋ ਗਈ ਸੀ ਕਿ ਉਹਨਾਂ ਦੇ ਰੋਟੀ ਖਾਂਦੇ ਖਾਂਦੇ ਮਤਲਬ ਗਲੇ ਦੇ ਵਿੱਚ, ਸੀਨੇ 'ਚ ਉਹਨਾਂ ਦੇ ਰੋਟੀ ਫਸ ਗਈ ਸੀ। ਅਚਾਨਕ ਉਹਨਾਂ ਨੂੰ ਪੇਨ ਹੋ ਗਿਆ ਸੀ ਤੇ ਉਹ CCU 'ਚ ਸੀਗੇ 2-3 ਦਿਨ ਤੋਂ। ਇਸ ਕਰਕੇ ਨਾ ਮੈਂ ਵਲੌਗ ਬਣਾ ਰਹੀ ਸੀ, ਨਾ ਵੀਡੀਓ ਬਣ ਪਾ ਰਹੀ ਸੀ ਕੋਈ। ਤੇ ਮੈਂ ਸੋਚਿਆ ਅੱਜ ਵਲੌਗ ਕੰਟੀਨਿਊ ਕਰਦੇ ਹਾਂ ਤੇ ਥੋੜ੍ਹਾ ਜਿਹਾ ਕੰਮ ਮੈਂ ਨਿਪਟਾ ਲਾਂ, ਉਸ ਤੋਂ ਬਾਅਦ ਕੰਟੀਨਿਊ ਕਰਦੇ ਹਾਂ। ਕੱਪੜੇ ਰੱਖ ਲਾਂ। ਆਲਮੋਸਟ ਮੇਰਾ ਕੰਮ ਫਿਨਿਸ਼ ਹੋ ਗਿਆ ਔਰ ਇੱਥੇ ਹੁਣ ਆ ਗਿਆ ਹੈ ਮੇਰੇ ਕੋਲ ਗਗਨ, ਕਰਨ। ਕਰਨ ਦੀ ਨੀਂਦ ਪੂਰੀ ਹੋ ਗਈ ਹੈ। ਹੁਣ ਜਿੱਦਾਂ ਛੁੱਟੀ ਕਰ ਲੈਂਦੇ ਨਾ ਤਾਂ ਬੱਚੇ ਲੇਟ ਤੱਕ ਸੌਂਦੇ ਆ। ਫਿਲਹਾਲ ਮੈਂ ਥੋੜ੍ਹੀ ਜਿਹੀ ਚਲਾਕੀ ਕੀਤੀ ਹੈ, ਕਿਉਂਕਿ ਰਾਤੀ ਮੈਂ ਬਣਾਈ ਸੀ ਦਾਲ ਔਰ ਇਹਨਾਂ ਨੇ ਖਾਧੀ ਨਹੀਂ। ਔਰ ਹੁਣ ਮੈਂ ਉਸੀ ਦਾਲ ਦਾ ਗੁੰਨ ਦਿੱਤਾ ਆਟਾ, ਔਰ ਉਸ ਦਾਲ ਦਾ ਆਟਾ ਗੁੰਨ ਕੇ ਮੈਂ ਮਿੱਸੀ ਰੋਟੀ ਬਣਾਤੀ। ਹੁਣ ਇਹ ਮਿੱਸੀ ਰੋਟੀ ਖਾਣਗੇ। ਖਾ ਲੇਗਾ ਨਾ ਤੂੰ ਤੇ?
ਛੁੱਟੀ ਤਾਂ ਕੀਤੀ ਹੈ, ਤਬੀਅਤ ਖਰਾਬ ਸੀ।
ਤਬੀਅਤ ਖਰਾਬ ਸੀ ਤੇਰੀ? ਰੋਜ਼ ਤਬੀਅਤ ਖਰਾਬ ਹੁੰਦੀ ਹੈ। 10th ਦੀ ਪੜ੍ਹਾਈ ਹੈ, ਦੇਖ ਲਓ ਛੁੱਟੀਆਂ ਕਿੰਨੀ ਮਾਰਦਾ ਹੈ ਮੁੰਡਾ ਮੇਰਾ। ਕੋਈ ਗੱਲ ਨਹੀਂ, ਟੀਚਰ ਦੱਸੇਗੀ ਤੈਨੂੰ। ਮੈਂ ਤੇ ਜਾਣਾ ਨਹੀਂ PTM ਚ ਐਤਕੀ।
ਮੈਂ ਵੀ ਨਹੀਂ ਜਾਣਾ।
ਤੂੰ ਵੀ ਨਹੀਂ ਜਾਏਗਾ ਤਾਂ ਜਾਏਗਾ ਕੌਣ? ਪਾਪਾ? ਤੇਰੇ ਪਾਪਾ ਜਾਣਗੇ, ਪਾਪਾ ਉਹੀ ਜਾਣਗੇ ਬੇਟਾ ਐਤਕੀ, ਮੈਂ ਨਹੀਂ ਜਾਂਦੀ। ਬਹੁਤ ਛੁੱਟੀਆਂ ਮਾਰਦਾ ਸਕੂਲ ਦੀਆਂ।
ਲੀਵ ਦੇ ਕੇ ਆ ਗਿਆ।
ਹੁਣ ਤੇ ਖਾ ਲੈਣੀ ਹੈ ਹੁਣ ਆਪਾਂ ਮਿੱਸੀ ਰੋਟੀਆਂ, ਕਿਉਂਕਿ ਦਾਲ ਮੈਂ ਨਾ ਚੀਜ਼ਾਂ ਵੇਸਟ ਨਹੀਂ ਕਰਦੀ। ਜੇ ਨਹੀਂ ਖਾਂਦੇ ਨਾ, ਮੈਂ ਅਗਲੇ ਦਿਨ ਸਵੇਰੇ ਆਟਾ ਗੁੰਨ ਦਿੰਦੀ ਹਾਂ ਔਰ ਬੜੇ ਸਵਾਦ ਨਾਲ ਪਰਾਂਠੇ ਖਾਧੇ ਜਾਂਦੇ ਫਿਰ ਇਹਨਾਂ ਤੋਂ। ਤੁਸੀਂ ਵੀ ਨਾ ਸੁੱਟਿਆ ਕਰੋ ਆਪਣੇ ਬੱਚਿਆਂ ਨੂੰ, ਬਚੀ ਹੋਈ ਦਾਲ ਸਬਜ਼ੀ ਦਾ ਆਟਾ ਗੁੰਨ ਕੇ ਅਗਲੇ ਦਿਨ ਪਰਾਂਠੇ ਖਵਾਇਆ ਕਰੋ, ਵਧੀਆ ਲੱਗਦੇ ਆ, ਹਨਾ? ਸ਼ਾਮੀ ਕੀ ਬਣਾਉਣਾ ਹੈ?
ਸ਼ਾਮੀ ਪਤਾ ਨਹੀਂ।
ਪਤਾ ਨਹੀਂ। ਇੱਕ ਤੇ ਬਹੁਤ ਸਿੱਧੀ ਜਿਹੀ ਗੱਲ ਹੈ, ਹਰ ਘਰ ਦੇ ਵਿੱਚ ਹੁੰਦੀ ਹੋਏਗੀ, ਜਦੋਂ ਕੁਝ ਖਾਣ ਨੂੰ ਪੁੱਛੋ ਨਾ ਕੀ ਬਣਾਉਣਾ ਹੈ, ਤੇ ਸਿਰਫ ਇੱਕ ਜਵਾਬ ਆਉਂਦਾ, ਕੁਛ ਵੀ ਬਣਾ ਲਓ। ਔਰ ਇਹ ਕੁਛ ਵੀ ਦਾ ਮੈਨੂੰ ਅੱਜ ਤੱਕ ਸਮਝ ਨਹੀਂ ਆਈ ਕਿ ਕੁਛ ਵੀ ਦਾ ਮਤਲਬ ਕੀ ਹੁੰਦਾ ਹੈ। ਔਰ ਫਿਰ ਆਪਣੀ ਮਰਜ਼ੀ ਨਾਲ ਬਣਾ ਲਓ ਨਾ ਘੀਆ, ਤੋਰੀ, ਟਿੰਡੇ, ਤੇ ਫਿਰ ਕਿਸੇ ਨੇ ਹੱਥ ਨਹੀਂ ਲਾਣਾ, ਕਿਉਂਕਿ ਕੁਛ ਵੀ ਦੇ ਵਿੱਚ ਤੇ ਆਪਾਂ ਫਿਰ ਕੁਛ ਵੀ ਬਣਾ ਸਕਦੇ ਹਾਂ ਨਾ, ਫਿਰ ਇਹ ਹੱਥ ਨਹੀਂ ਲਾਉਂਦੇ। ਤੇ ਇਸ ਕਰਕੇ ਇਹਨਾਂ ਨੂੰ ਪੁੱਛੋ ਤੇ ਇਹਨਾਂ ਦੇ ਕੋਲ ਜਵਾਬ ਨਹੀਂ ਹੁੰਦਾ, ਨਾ ਪੁੱਛੋ, ਆਪਣੀ ਮਰਜ਼ੀ ਦਾ ਬਣਾ ਦਿਓ ਤੇ ਫਿਰ ਖਾਣਾ ਨਹੀਂ। ਹੁਣ ਦੱਸ, ਘੀਆ ਬਣਾ ਲਾਂ ਰਾਤੀ?
ਤੋਰੀ, ਟਿੰਡੇ,
ਰਾਜਮਾ ਚੌਲ।
ਰਾਜਮਾ, ਬਸ ਰਾਜਮਾ ਚੌਲ, ਛੋਲੇ ਚੌਲ, ਕੜ੍ਹੀ ਚੌਲ, ਇਹ ਖਵਾ ਲਓ ਇਹਨਾਂ ਨੂੰ, ਹੋਰ ਕੁਛ ਨਾ ਪੁੱਛੋ।
ਪ੍ਰੋਟੀਨ ਮਿਲਦਾ ਹੈ।
ਪ੍ਰੋਟੀਨ ਹਰ ਚੀਜ਼ ਦੇ ਵਿੱਚ ਹੁੰਦਾ ਹੈ।
ਨਹੀਂ।
ਹਰੀ ਸਬਜ਼ੀਆਂ 'ਚ ਪ੍ਰੋਟੀਨ ਨਹੀਂ ਹੁੰਦਾ? ਸਭ ਤੋਂ ਜ਼ਿਆਦਾ ਪ੍ਰੋਟੀਨ ਹਰੀ ਸਬਜ਼ੀਆਂ 'ਚ ਹੁੰਦਾ ਹੈ, ਪਤਾ ਹੈ? ਫਿਰ ਦਾਲਾਂ 'ਚ ਹੁੰਦਾ ਹੈ।
ਕਲਰ ਪਾ ਲਾਂਗੇ ਰਾਜਮਾ।
ਫਿਰ ਦਾਲਾਂ 'ਚ ਪ੍ਰੋਟੀਨ ਹੁੰਦਾ ਹੈ। ਤੁਹਾਡੇ ਵੀ ਬੱਚੇ ਇਦਾਂ ਹੀ ਕਰਦੇ ਹੋਣਗੇ, ਨਹੀਂ ਖਾਂਦੇ ਹੋਣਗੇ, ਹਨਾ? ਇਦਾਂ ਵੀ ਇਹ ਵੀ ਇਹੀ ਕਰਦੇ ਨੇ। ਗੱਟੇ ਬਣਾ ਲਾਂ?
ਗਲੇ 'ਚ ਲੱਗੇਗਾ ਮੇਰੇ।
ਗੱਟੇ?
ਹਾਂ।
ਹਾਂ, ਤੇ ਤੂੰ ਗ੍ਰੇਵੀ ਖਾ ਲਈਂ, ਆਪਾਂ ਗੱਟੇ ਬਣਾਵਾਂਗੇ ਅੱਜ।
ਮਸਾਲਾ ਗਲੇ 'ਚ ਲੱਗੇਗਾ ਨਾ।
ਤੂੰ ਨਾ ਖਾਈਂ ਨਾ, ਬਟਰ ਪਿਆ, ਬਟਰ ਨਾਲ ਰੋਟੀ ਖਾ ਲਈਂ।
ਜੋ ਸਬਜ਼ੀ ਬਣਨੀ, ਬਟਰ ਨਾਲ ਖਾਊਂਗਾ।
ਹਾਂ, ਤੇ ਫਿਰ ਗੱਟੇ ਦੀ ਸਬਜ਼ੀ ਬਣੇਗੀ।
ਕੋਈ ਢੰਗ ਦੀ ਬਣਾ ਲਓ।
ਗੱਟੇ ਦੀ ਸਬਜ਼ੀ ਬਣੇਗੀ, ਉਹਦੇ ਨਾਲ ਹੀ ਖਾਏਗਾ। ਮੇਰਾ ਹੱਥ ਦੁਖ ਗਿਆ ਫੋਨ ਫੜ ਫੜ ਕੇ। ਅੱਜ ਸ਼ਾਮੀਂ ਬਣੇਗੀ, ਹੁਣ ਮੈਨਿਊ ਹੋ ਗਿਆ ਡਿਸਾਈਡ।
ਨਹੀਂ ਹੋਇਆ।
ਹੋ ਗਿਆ ਬਈ, ਅੱਜ ਸ਼ਾਮੀਂ ਬਣੇਗੀ ਗੱਟੇ ਦੀ ਸਬਜ਼ੀ। ਹੁਣ ਬਣਨਗੇ ਮਿੱਸੀ ਰੋਟੀਆਂ ਦਹੀਂ ਦੇ ਨਾਲ, ਅਚਾਰ ਦੇ ਨਾਲ, ਮਸਤ ਹੋ ਕੇ ਖਾਓ।
ਬਾਹਰੋਂ ਆ ਜਾਏਗਾ।
ਕੀ ਬਾਹਰੋਂ ਆ ਜਾਏਗਾ? ਹੁਣ ਕੁਛ ਨਹੀਂ ਆਏਗਾ ਬਾਹਰੋਂ, ਬਹੁਤ ਬਾਹਰ ਦਾ ਹੋ ਗਿਆ, ਬਾਹਰ ਦਾ ਨਹੀਂ ਖਾਣਾ। ਰਾਤੀ ਦਾਲ ਬਣੀ ਹੋਈ ਸੀ ਸਾਡੇ ਘਰ, ਫਿਰ ਵੀ ਇਹਨੇ ਕਾਠੀ ਰੋਲ ਮੰਗਾ ਕੇ ਖਾਏ।
ਅਫਗਾਨੀ ਸੀਗੇ ਉਹ।
ਅਫਗਾਨੀ ਰੋਲ ਸੀ?
ਹਾਂ।
ਹਾਂ, ਜਿਹੜੇ ਵੀ ਰੋਲ ਸੀਗੇ, ਐਨੇ ਅਫਗਾਨੀ ਰੋਲ ਖਾਧੇ ਆ ਮੰਗਾ ਕੇ।
ਮੈਂ ਇਕੱਲੇ ਖਾਧੇ ਆ? ਸਾਰਿਆਂ ਨੇ ਖਾਧੇ ਆ।
ਤੂੰ ਮੰਗਾਏ ਆ ਤੇ ਸਾਰੇ ਖਾਣਗੇ, ਹੁਣ ਤੂੰ ਕੱਲਾ ਥੋੜ੍ਹਾ ਨਾ ਖਾਏਗਾ। ਔਰ ਫਿਰ ਇਹ ਨਾ ਬਹੁਤ ਜ਼ਿਆਦਾ ਬਾਹਰ ਦਾ ਖਾਂਦਾ ਹੈ, ਇਸ ਕਰਕੇ ਨਾ ਅਸੀਂ ਹੁਣ ਇਹਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਿਆ ਹੈ। ਬਾਹਰ ਦਾ ਖਾਣਾ ਇਹਦਾ ਬੰਦ ਕੀਤਾ ਹੋਇਆ। ਇਹਦਾ ਬਾਹਰ ਦਾ ਖਾਣਾ ਆਪਾਂ ਕਰ ਦਿੱਤਾ ਹੁਣ ਬੰਦ। ਇਹ ਨਹੀਂ ਖਾਏਗਾ ਹੁਣ ਕੁਛ ਵੀ ਬਾਹਰ ਦਾ। ਫਿਲਹਾਲ ਤੇ ਇਹ ਖਾਏਗਾ ਮਿੱਸੀ ਰੋਟੀ, ਉਹਦੇ ਬਾਅਦ ਕਰਦੀ ਹਾਂ ਕੰਟੀਨਿਊ। ਬਈ ਪਤਾ ਨਹੀਂ ਕਿੱਥੋਂ ਮੇਰੇ ਨਾ ਇੱਥੇ ਕਮਰੇ ਦੇ ਵਿੱਚ ਸਾਰੀਆਂ ਲਾਲ ਕੀੜੀਆਂ ਆ ਗਈਆਂ ਔਰ ਕਿੱਧਰ ਨੂੰ ਜਾ ਰਹੀਆਂ, ਕੁਝ ਸਮਝ ਨਹੀਂ ਆ ਰਹੀ। ਔਰ ਮੈਂ ਨਾ ਹਲਦੀ ਪਾ ਕੇ ਛੱਡੀ ਹੈ, ਹਲਦੀ ਨਾਲ ਕੀੜੀਆਂ ਭੱਜ ਜਾਂਦੀਆਂ। ਸਮਝ ਨਹੀਂ ਆ ਰਹੀ ਕਿੱਥੋਂ ਆ ਰਹੀਆਂ ਨੇ। ਚਲੋ, ਥੋੜ੍ਹੀ ਦੇਰ 'ਚ ਦੇਖਦੀ ਹਾਂ। ਮੈਂ ਪ੍ਰਸ਼ਾਦੇ ਸੇਕਣੇ ਚਾਲੂ ਕਰਤੇ ਆ, ਹੁਣ ਬੱਚੇ ਖਾ ਲੈਣਗੇ ਮਿੱਸੀਆਂ ਰੋਟੀਆਂ। ਔਰ ਮੈਂ ਨਾ ਇੱਕ ਟ੍ਰਿਕ ਦੱਸਦੀ ਹਾਂ ਤੁਹਾਨੂੰ, ਜਦੋਂ ਵੀ ਆਟਾ ਗੁੰਨੋ ਨਾ, ਤੇ ਆਟੇ ਨੂੰ ਪੰਨੀ ਦੇ ਨਾਲ, ਕਿਸੇ ਵੀ ਐਵੇਂ ਦੀ ਪੰਨੀ ਦੇ ਨਾਲ ਢੱਕਿਆ ਕਰੋ। ਇਹਦੇ ਨਾਲ ਆਟੇ ਤੇ ਸਿੱਕਰੀ ਨਹੀਂ ਆਉਂਦੀ ਔਰ ਆਟਾ ਫਰੈਸ਼ ਰਹਿੰਦਾ ਹੈ ਹਮੇਸ਼ਾ। ਮੈਂ ਕਦੇ ਵੀ ਕਿਸੇ ਪਲੇਟ ਦੇ ਨਾਲ ਨਹੀਂ ਢੱਕਦੀ, ਮੈਂ ਹਮੇਸ਼ਾ ਪੰਨੀ ਦੇ ਨਾਲ ਢੱਕਦੀ ਹਾਂ। ਆਟਾ ਫਰੈਸ਼ ਰਹਿੰਦਾ ਔਰ ਰੋਟੀ ਵੀ ਨਰਮ ਬਣਦੀ ਹੈ।
ਬੱਚਿਆਂ ਨੇ ਪ੍ਰਸ਼ਾਦਾ ਛਕ ਲਿਆ ਤੇ ਮੈਂ ਹੁਣ ਛਕਣ ਲੱਗੀ ਹਾਂ। ਔਰ ਮੇਰੇ ਕੋਲ ਹੈ ਦਹੀਂ, ਆਲੂ ਦੀ ਸਬਜ਼ੀ, ਜੋ ਕਿ ਮੈਂ ਸਵੇਰੇ ਬਣਾਈ ਸੀਗੀ, ਬਚੀ ਸੀ, ਮੈਂ ਕਿਹਾ ਚਲੋ ਮੈਂ ਹੀ ਨਿਪਟਾ ਦਾਂ। ਔਰ ਨਾਲ ਮੇਰੇ ਕੋਲ ਹੈ ਮਿੱਸੀ ਰੋਟੀ, ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਮੈਂ ਦਾਲ ਪਾ ਕੇ ਬਣਾਉਂਦੀ ਹਾਂ ਤੇ ਵਧੀਆ ਲੱਗਦੀ ਹੈ। ਔਰ ਮੇਰਾ ਘਰ ਦਾ ਜੰਮਿਆ ਹੋਇਆ ਦਹੀਂ ਹੁੰਦਾ ਹੈ, ਬਿਲਕੁਲ ਥਿੱਕ, ਇੱਕਦਮ ਗਾੜ੍ਹਾ, ਤੇ ਸਵਾਦ ਆ ਜਾਏਗਾ। ਹੁਣ ਪ੍ਰਸ਼ਾਦਾ ਛਕ ਕੇ ਫਿਰ ਕਰਦੇ ਹਾਂ ਕੰਟੀਨਿਊ। ਤੇ ਮੈਂ ਹੋ ਚੁੱਕੀ ਹਾਂ ਰੈਡੀ ਦਮਾਲਾ ਸਜਾ ਕੇ, ਔਰ ਹੁਣ ਮੈਂ ਆਪਣਾ ਕਿਚਨ ਦਾ ਕੰਮ ਕਰ ਰਹੀ ਹਾਂ, ਕਿਉਂਕਿ ਮੈਂ ਸ਼ਾਮ ਦਾ ਖਾਣਾ ਤਿਆਰ ਕਰਨਾ ਹੈ। ਸ਼ਾਮ ਦਾ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਾਸਤੇ ਮੈਂ 5 ਵਜੇ ਹੀ ਤਿਆਰੀ ਕਰਨੀ ਚਾਲੂ ਕਰ ਦਿੰਦੀ ਹਾਂ, ਕਿਉਂਕਿ ਸਰਦਾਰ ਜੀ ਨੇ ਆ ਕੇ 6:15, 6:30 ਪ੍ਰਸ਼ਾਦਾ ਛਕਣਾ ਹੁੰਦਾ ਹੈ। ਉਹਦੇ ਵਾਸਤੇ ਮੈਂ ਅੱਜ ਬਣਾ ਰਹੀ ਹਾਂ ਗੱਟੇ। ਔਰ ਗੱਟੇ ਬਣਾਉਣ ਵਾਸਤੇ ਮੈਂ ਸਭ ਤੋਂ ਪਹਿਲੇ ਪਾਣੀ ਲਵਾਂਗੀ, ਇਹਨੂੰ ਮੈਂ ਰੱਖ ਦਾਂਗੀ ਗਰਮ ਹੋਣ ਵਾਸਤੇ। ਜਦ ਤੱਕ ਪਾਣੀ ਗਰਮ ਹੋਏਗਾ, ਉਦੋਂ ਤੱਕ ਮੈਂ ਵੇਸਣ ਦਾ ਮਿਕਸਚਰ ਬਣਾਵਾਂਗੀ।
ਮਿਕਸਚਰ ਮੇਰਾ ਬਣ ਕੇ ਰੈਡੀ ਹੈ। ਹੁਣ ਇਹਦੇ 'ਚ ਕਈ ਲੋਕ ਕਰਦੇ ਨੇ, ਜਾਂ ਤਾਂ ਇਹਨੂੰ ਲੰਬਾ ਲੰਬਾ ਇੱਦਾਂ ਕਰਕੇ ਤਾਂ ਬਣਾਉਂਦੇ ਨੇ, ਲੇਕਿਨ ਮੈਂ ਦੂਜੀ ਤਰ੍ਹਾਂ ਬਣਾਉਂਦੀ ਹਾਂ ਇਹਦੇ ਪੇੜੇ। ਇੱਦਾਂ ਮੈਂ ਇਹਦਾ ਪੇੜਾ ਲੈ ਲੂੰਗੀ।
ਤੇ ਬਈ ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਗੱਟੇ ਬਣਾਉਣ ਦਾ, ਬਟ ਮੈਂ ਇੱਦਾਂ ਬਣਾਉਂਦੀ ਹਾਂ। ਇੱਦਾਂ ਬਣਾਉਣ ਨਾਲ ਕੀ ਹੁੰਦਾ, ਅੰਦਰੋਂ ਦੀ ਗੱਟੇ ਬਿਲਕੁਲ ਸੋਫਟ ਰਹਿੰਦੇ ਨੇ, ਹਾਰਡ ਨਹੀਂ ਹੁੰਦੇ। ਤੇ ਇਹਨੂੰ ਆਪਾਂ ਨਾ ਰੋਟੀ ਵਾਂਗੂ ਵੇਲ ਕੇ ਔਰ ਫਿਰ ਅਸੀਂ ਇਹਨੂੰ ਚਾਕੂ ਦੇ ਨਾਲ ਕੱਟ ਕਰ ਲਾਂਗੇ। ਜਿੱਦਾਂ ਆਪਾਂ ਪੀਜ਼ਾ ਕਟਿੰਗ ਕਰਦੇ ਹਾਂ, ਉੱਦਾਂ ਕਰ ਲਾਂਗੇ। ਔਰ ਉਹਦੇ ਬਾਅਦ ਆਪਾਂ ਫਿਰ ਇਹਨੂੰ ਰੋਲ ਰੋਲ ਕਰਕੇ ਪਾਣੀ 'ਚ ਉਬਲਣ ਨੂੰ ਛੱਡ ਦਾਂਗੇ ਥੋੜ੍ਹੀ ਦੇਰ ਤੱਕ। ਜਿੰਨੀ ਦੇਰ ਤੱਕ ਗੱਟੇ ਉਬਲ ਰਹੇ ਨੇ, ਉਨੀ ਦੇਰ ਤੱਕ ਆਪਾਂ ਦੂਸਰੀ ਸਾਈਡ ਕਰਾਂਗੇ ਤੜਕੇ ਦੀ ਤਿਆਰੀ, ਜਿਹਦੇ ਵਾਸਤੇ ਮੈਂ ਲੈ ਲਿਆ ਇੱਕ ਅਦਰਕ ਦਾ ਟੁਕੜਾ, ਟਮਾਟਰ, ਪਿਆਜ਼ ਔਰ ਲਸਣ। ਇਹਨਾਂ ਨੂੰ ਆਪਾਂ ਪੀਸ ਲਾਂਗੇ। ਤੇ ਦੂਸਰੀ ਸਾਈਡ ਸਾਡੇ ਗੱਟੇ ਉਬਲ ਚੁੱਕੇ ਆ, ਅਸੀਂ ਪਾਣੀ ਚੋਂ ਬਾਹਰ ਕੱਢ ਲਏ। ਔਰ ਜਿਹੜਾ ਸਾਡੇ ਕੋਲ ਹੈ ਵਾਟਰ ਬਚਿਆ ਹੈ, ਇਹੋ ਆਪਾਂ ਪਾਉਣਾ ਦੁਬਾਰਾ ਤੜਕੇ ਦੇ ਵਿੱਚ। ਜਦੋਂ ਅਸੀਂ ਤੜਕਾ ਲਗਾ ਦਾਂਗੇ ਗੱਟੇ ਦੇ ਵਿੱਚ, ਗ੍ਰੇਵੀ ਉਸੇ ਪਾਣੀ ਦੀ ਬਣੇਗੀ। ਔਰ ਹੁਣ ਅਸੀਂ ਇਹਨੂੰ ਫਟਾਫਟ ਫਰਾਈ ਕਰ ਲੈਂਦੇ ਹਾਂ। ਫਰਾਈ ਕਰਨ ਤੋਂ ਬਾਅਦ ਸਾਡੇ ਕੋਲ ਬਚਦਾ ਹੈ ਜਿਹੜਾ ਆਇਲ, ਉਹ ਅਸੀਂ ਨਿਕਾਲ ਲਾਂਗੇ ਵਿੱਚੋਂ ਔਰ ਬਾਕੀ ਦੇ ਵਿੱਚ ਅਸੀਂ ਤੜਕਾ ਪਾਵਾਂਗੇ। ਔਰ ਤੜਕੇ ਦੇ ਵਿੱਚ ਅਸੀਂ ਪਾਇਆ ਹੈ ਅਜਵਾਇਨ, ਸਭ ਤੋਂ ਪਹਿਲੇ ਜ਼ਰੂਰੀ ਅਜਵਾਇਨ। ਔਰ ਉਹਦੇ ਬਾਅਦ ਅਸੀਂ ਜਿਹੜਾ ਆਪਾਂ ਤੜਕਾ ਬਣਾਇਆ ਸੀ ਉਹ ਪਾ ਕੇ, ਉਹਦੇ ਬਾਅਦ ਆਪਾਂ ਨਮਕ, ਮਿਰਚ ਮਸਾਲਾ ਆਪਣੇ ਸਵਾਦ ਅਨੁਸਾਰ ਪਾ ਦਿੱਤਾ। ਔਰ ਜਿਹੜਾ ਇਹ ਪਾਣੀ ਬਚਿਆ ਸਾਡੇ ਕੋਲ, ਜਿੱਦਾਂ ਕਿ ਮੈਂ ਦੱਸਿਆ, ਇਹ ਪਾਣੀ ਗ੍ਰੇਵੀ ਬਣੇਗੀ ਇਹਦੀ, ਕਿਉਂਕਿ ਅਸੀਂ ਦੂਸਰਾ ਕੋਈ ਪਾਣੀ ਨਹੀਂ ਪਾਵਾਂਗੇ। ਅਸੀਂ ਇਹੀਓ ਪਾਣੀ ਉਹਦੇ ਵਿੱਚ ਪਾਵਾਂਗੇ ਤਾਂ ਕਿ ਟੈਕਸਚਰ ਜਿਹੜਾ ਹੈ ਸਾਡੇ ਕੋਲ ਗੱਟਿਆਂ ਦਾ ਗ੍ਰੇਵੀ ਦੇ ਵਿੱਚ ਉਹੀਓ ਪਏ। ਤੇ ਹੁਣ ਸਾਡੇ ਕੋਲ ਆਪਣਾ ਤੜਕਾ ਜਿਹੜਾ ਹੈ ਭੁੱਜ ਚੁੱਕਿਆ ਔਰ ਤੜਕੇ ਨੇ ਆਪਣਾ ਆਇਲ ਛੱਡ ਦਿੱਤਾ ਹੈ ਤੇ ਅੱਛੀ ਤਰ੍ਹਾਂ ਇਹਦੀ ਬਹੁਤ ਅੱਛੀ ਫਰੈਗਨੈਂਸ ਵੀ ਆ ਰਹੀ ਹੈ ਤੇ ਤੜਕਾ ਭੁੱਜ ਗਿਆ। ਹੁਣ ਅਸੀਂ ਇਸ ਪਾਣੀ ਨੂੰ ਇਹਦੇ 'ਚ ਯੂਜ਼ ਕਰਾਂਗੇ। ਸਭ ਤੋਂ ਪਹਿਲੇ ਅਸੀਂ ਗੱਟੇ ਪਾਵਾਂਗੇ ਔਰ ਉਹਦੇ ਬਾਅਦ ਪਾਣੀ ਔਰ ਉਹਦੇ ਬਾਅਦ ਆਪਾਂ ਇਹਨੂੰ ਰਿਝਾਵਾਂਗੇ। ਔਰ ਅਸੀਂ ਦੋਨੋਂ ਚੀਜ਼ਾਂ ਕੰਬਾਈਨਡ ਕਰ ਦਿੱਤੀਆਂ ਨੇ। ਹੁਣ ਸਾਨੂੰ ਵੇਟ ਕਰਨਾ ਪਏਗਾ ਥੋੜ੍ਹਾ ਜਿਹਾ, ਕਿਉਂਕਿ ਇਹਨੂੰ ਇੱਕ ਉਬਾਲਾ ਆਉਣਾ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਕਿ ਸਾਰੀ ਚੀਜ਼ਾਂ ਇਹਦੇ ਵਿੱਚ ਆਪਸ 'ਚ ਮਿਕਸ ਹੋ ਜਾਣ।
ਲੋ ਜੀ, ਆਪਣੀ ਗੱਟੇ ਦੀ ਸਬਜ਼ੀ ਬਣ ਕੇ ਤਿਆਰ ਹੈ। ਮੈਂ ਉੱਤੋਂ ਦੀ ਪਾ ਰਹੀ ਹਾਂ ਇਹਦੇ 'ਚ ਸੁੱਕੀ ਮੇਥੀ, ਜਿਹਦਾ ਅਲੱਗ ਹੀ ਫਲੇਵਰ ਆਉਂਦਾ ਹੈ। ਔਰ ਤੁਹਾਡੇ ਕੋਲ ਅਗਰ ਧਨੀਆ ਹੈ ਤਾਂ ਤੁਸੀਂ ਪਾ ਸਕਦੇ ਹੋ, ਬਟ ਮੇਰੇ ਕੋਲ ਇਸ ਟਾਈਮ ਧਨੀਆ ਅਵੇਲੇਬਲ ਨਹੀਂ ਸੀ ਤੇ ਇਸ ਕਰਕੇ ਮੈਂ ਧਨੀਏ ਦੀ ਜਗ੍ਹਾ ਸੁੱਕੀ ਮੇਥੀ ਦਾ ਯੂਜ਼ ਕਰਦੀ ਹਾਂ। ਤੇ ਸਬਜ਼ੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਵਧੀਆ ਲੱਗਦੀ ਹੈ। ਸਭ ਦਾ ਆਪਣਾ ਤਰੀਕਾ ਹੈ, ਮੇਰਾ ਇਹ ਤਰੀਕਾ ਸੀ, ਮੈਂ ਤੁਹਾਡੇ ਨਾਲ ਸ਼ੇਅਰ ਕਰਤਾ। ਲੰਗਰ ਪ੍ਰਸ਼ਾਦਾ ਆਪਾਂ ਛਕਾ ਦਿੱਤਾ ਹੈ। ਸਰਦਾਰ ਜੀ ਆ ਗਏ ਸੀ, ਉਹਨਾਂ ਨੂੰ ਟਾਈਮ ਸੀ। ਰੋਟੀ ਛਕਾ ਕੇ, ਪ੍ਰਸ਼ਾਦਾ ਛਕਾ ਕੇ ਹੁਣ ਮੈਂ ਜਾ ਰਹੀ ਹਾਂ ਗੁਰਦੁਆਰਾ ਸਾਹਿਬ।